ਤੁਸੀਂ ਸਾਨੂੰ ਵੀ ਤੰਗ ਕਰ ਰਹੇ ਹੋ।
I card ਦਿਖਾਓ, I card ਦਿਖਾਓ।
I card ਹੈ ਹਮਾਰੇ ਪਾਸ।
ਦਿਖਾਓ I card, ਕੱਢੋ, ਕੱਢੋ I card, I card ਕੱਢੋ।
ਨਹੀਂ, ਤੁਹਾਡੇ ਨਾਲ ਵਿਦਿਆਰਥੀਆਂ ਨੂੰ ਰੋਕਣ ਦਾ ਆਰਡਰ ਹੈਗਾ ਜਿਨ੍ਹਾਂ ਲਈ ਪਹਿਚਾਣ ਪੱਤਰ ਹੈ?
I card ਤਾਂ ਹੁਣ ਨਾ
ਆ ਦੇਖੋ, ਦਿਖਾ ਰਹੇ ਨੇ,
I card ਹੈ।
ਅਸੀਂ ਅਸੀਂ ਨਹੀਂ ਰੋਕ ਰਹੇ ਇਹਨਾਂ ਨੂੰ।
ਘੰਟਾ ਹੋ ਗਿਆ ਤੇ ਖੜੇ ਨੂੰ ਖੱਜਲ ਖਵਾਰ ਕਰਦੇ ਨੂੰ।
ਸਾਨੂੰ ਕੀ ਤੰਗ ਕਰ ਰਹੇ ਹੋ?
ਆਹ ਦੇ ਪਹਿਚਾਣ ਪੱਤਰ, ਕੀ ਇਹਨਾਂ ਨੂੰ ਵੀ ਨਹੀਂ ਜਾਣ ਦੋਗੇ ਅੰਦਰ ਹੁਣ?
ਜਾਣ ਦੋ ਹੁਣ ਸਾਨੂੰ ਅੰਦਰ।
ਜਾਣ ਦੋ ਬਈ, ਜਾਣ ਦੋ।
ਗੇਟ ਖੋਲੋ, ਗੇਟ ਖੋਲੋ। ਇੱਕ ਨੰਬਰ ਤੇ ਨਹੀਂ, ਇੱਥੇ ਤੇ ਜਾਣਦੇ ਅਸੀਂ ਪਾਗਲ
ਗੇਟ ਖੋਲੋ ਨਾ ਹੁਣ ਤਾਂ। ਵਿਦਿਆਰਥੀ ਨੇ, ਇਹ ਤਾਂ ਵਿਦਿਆਰਥੀ ਨੇ, ਇਹ ਤਾਂ ਅੰਦਰ ਜਾ ਸਕਦੇ ਨੇ। ਇਹਨਾਂ ਨੂੰ ਤਾਂ ਹਦਾਇਤ ਅੰਦਰ ਜਾਣ ਦੀ।
ਗੇਟ ਨੰਬਰ ਖੋਲੋ। ਹੈਗਾ ਏ।
ਆਹ ਆਈਡੀ ਕਾਰਡ ਦਿਖਾ ਦਿਓ।
ਆ I card ਹੈ।
ਆਹ ਆਈਡੀ ਦੇਖੋ, ਆਈਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਤਸਵੀਰ ਆ ਜਿਹੜੀ
क्यों रोक रहे हैं ਸਾਨੂੰ ਇਹ? जब ये गेट खुला है, आप क्यों नहीं खोल रहे हमें अंदर जाने के लिए? ਤਿੰਨ ਤੇ ਵੀ ਪੁਲਿਸ ਹੈ, ਜਮੇ ਪੁਲਿਸ ਉੱਥੇ ਤਾਂ ਜਮੇ ਬਹੁਤ ਬੁਰਾ ਹਾਲ ਹੈ ਤੇ ਇੱਥੇ ਵੀ ਬਹੁਤ ਬੁਰਾ ਹਾਲ ਹੈ। ਕਿਉਂ ਨਹੀਂ ਜਾਣਦੇ? ਗੇਟ ਨੰਬਰ ਇੱਕ ਤੇ ਵੀ ਪੁਲਿਸ ਹੋਊਗੀ ਨਾ, ਜਦ ਕਹਿ ਰਹੇ ਕਿ ਗੇਟ ਨੰਬਰ ਇੱਕ ਤੇ ਜਾਓ।
ਕੁੜੀ ਇਸ ਸਮੇਂ ਗੇਟ ਟੱਪ ਕੇ ਲੰਘਦੀ ਹੋਈ ਨਜ਼ਰ ਆ ਰਹੀ ਆ। ਹੰਗਾਮਾ ਜਿਹੜਾ ਹੁੰਦਾ ਹੋਇਆ ਨਜ਼ਰ ਆ ਰਿਹਾ ਜਿਸ ਸਮੇਂ ਜਿਹੜੀ ਅ, ਧੱਕਾ ਕੀਤਾ ਜਾ ਰਿਹਾ। ਮੈਡਮ, ਕਿਵੇਂ ਰੋਕ ਸਕਦੇ ਹੋ ਤੁਸੀਂ? ਇਹਨਾਂ ਲਈ ਆਈਡੀ ਕਾਰਡ ਆ।
ਤੁਸੀਂ ਮੇਰੀ ਬਾਂਹ ਛੱਡ।
एक बार पूछ ली यार, बाल नहीं पकड़ रखा मैंने।
ਬਾਂਹ ਛੱਡਣੀ, ਬਾਂਹ ਛੱਡ, ਬਾਂਹ ਛੱਡਣੀ, ਫਿਰ ਜੇ ਮੇਰੇ ਤੇ ਪੈ ਗਈ ਆਪਣਾ ਹਿਸਾਬ ਲਾ ਲਈ।